ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ Sonu Randhawa Dairy Farm ਦੇ ਉੱਤੇ ਵੀਰ ਜੀ ਤੁਹਾਨੂੰ ਝੋਟੀਆਂ ਦਾ ਸਟਾਕ ਵਿਖਾਉਣ ਲੱਗੇ ਆ ਜੀ। ਵੀਰ ਜੀ, ਝੋਟੀਆਂ ਆਪਣੇ ਕੋਲ ਹੁਣ ਮੌਕਿਆਂ ਦੀਆਂ ਝੋਟੀਆਂ 8 ਆ ਤਾਜ਼ੀਆਂ ਸੂਈਆਂ ਜੀ। ਤੁਹਾਨੂੰ 5-4 ਝੋਟੀਆਂ ਹੁਣ ਟੌਪ ਦੇ ਨਗੀਨੇ ਵਿਖਾਉਣ ਲੱਗੇ ਆ ਮਹਾਰਾਜ ਦੀ ਕਿਰਪਾ ਦੇ ਨਾਲ, 2 ਦੰਦ, 4 ਦੰਦ ਔਰ 6 ਦੰਦ। ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਆਲ ਵਾਲੇ ਤੇ ਕਲਿੱਕ ਕਰੋ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਵੀਰ ਜੀ। ਬਾਕੀ ਵੀਰ ਜੀ ਕੰਮ ਬਹੁਤ ਵਧੀਆ ਚੱਲ ਰਿਹਾ ਵੀਰ ਭੈਣ ਭਰਾਵਾਂ ਦੇ ਸਿਰ ਤੇ। ਵੀਡੀਓ ਹੁਣ ਦਿਨ ਮੌਸਮ ਆ ਗਿਆ, ਹੁਣ ਤੁਹਾਨੂੰ ਇਦਾਂ ਆਇਆ ਕਰੂਗੀ ਵੀਡੀਓ। ਵਿੱਚੋਂ ਜਿਹਾ ਠੰਡ ਠੁੰਡ ਦੇ ਕਾਰਨ ਮਾਲ ਬਾਹਰ ਨਹੀਂ ਸੀ ਨਿਕਲਦਾ, ਫਿਰ ਹਨੇਰੇ 'ਚ ਵੀਡੀਓ ਵੀਰੇ ਨਹੀਂ ਬਣਦੀ। ਹੁਣ ਵੀਰ ਜੀ ਝੋਟੀਆਂ ਆਪਣੇ ਕੋਲ ਜ਼ਿਆਦਾ ਜ਼ਬਰ ਆ। ਆਪਣੇ ਕੋਲ ਵੀਰੇ ਹੁਣ 14 ਕਿਲੋ ਤੋਂ ਲੈ ਕੇ ਤੇ ਆਪਣੇ ਕੋਲ 20 ਪਲੱਸ ਤੱਕ ਝੋਟੀ ਫਾਰਮ ਤੇ ਖੜੀ ਆ ਆਪਣੇ ਕੋਲ। ਬਾਕੀ ਵੀਰ ਜੀ ਤੋਕੜਾਂ ਗੱਭਣਾਂ ਵੀ ਝੋਟੀਆਂ ਆਪਣੇ ਕੋਲ ਟੌਪ ਦੇ ਨਗੀਨੇ ਮਿਲਣਗੇ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਤਾਜ਼ੀਆਂ ਵੀ ਮਿਲਣਗੀਆਂ। ਵੈੜ ਵੀ ਇੱਕ ਬਹੁਤ ਹੀ ਚੰਗੀ ਆਪਣੇ ਕੋ, 20 ਸੇਰ ਦੁੱਧ ਕੋਈ ਵੱਛੀ ਕੋ ਹੈਗਾ ਹੁਣ ਦੋ ਦੰਦ ਕੋ, ਜ਼ਿਆਦਾ ਚੰਗੀ ਵੱਛੀ। ਇੱਕ ਆਪਣੇ ਕੋ ਦੂਜਾ ਸੂਆ ਵੈੜ ਆ, ਉਹ ਆਪਣੇ ਕੋ 40 ਕਿਲੋ ਤੋਂ ਬਾਹਰ ਵਾਲੀ ਆ, ਉਹ ਦਿਨ 15 ਕੱਢਦੀ ਆ ਜੀ। ਬਾਕੀ ਵੀਰ ਜੀ ਆਪਣੇ ਕੋ ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਹੁਣ ਚਾਰ ਦੰਦ ਤੁਹਾਨੂੰ ਵਿਖਾਉਣ ਲੱਗੇ ਆ। ਝੋਟੀ ਕੋ ਦੁੱਧ ਆ 16 ਕਿਲੋ, 15 ਕਿਲੋ ਦੀ ਅਗਲੇ ਦੇ ਘਰ ਤੱਕ ਗਰੰਟੀ ਲੈ ਲੂੰਗਾ। ਆਓ ਵੀਰ ਜੀ ਤੁਹਾਨੂੰ ਵਿਖਾਈਏ ਵੀਰ ਜੀ। ਦੇਖੋ ਵੀਰ ਜੀ ਬਿਊਟੀ ਬੈਟੀ ਪਹਿਲਾਂ ਵੇਖੋ, ਚੈੱਕ ਕਰੋ। ਦੇਖੋ ਵੀਰ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਰੋਕ ਦੋ ਨਹੀਂ ਵੀਰ ਜੀ। ਝੋਟੀ ਆਪਣੇ ਕੋਲ 16 ਕਿਲੋ ਤੋਂ ਬਾਹਰ ਵਾਲੀ ਆ, ਹੁਣ 15 ਕਿਲੋ ਗਰੰਟੀ ਲੈ ਲਾਂਗੇ। ਇੱਥੇ ਰੋਕ ਦੋ, ਫਿਰ ਬਣਾ ਲੈਂਦੇ ਆ ਚੰਗੀ ਤਰ੍ਹਾਂ। ਇਹ ਝੋਟੀ ਵਿਖਾ ਲਓ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਦਾ ਥਣ ਲੇਵਾ ਚੈੱਕ ਕਰ ਲਓ, ਅਡਰ ਉਡਰ ਚੈੱਕ ਕਰ ਲਓ, 4x4 ਅਡਰ ਦੀ ਜੇ, ਥਣ ਲੇਵਾ ਚੈੱਕ ਕਰ ਲਓ। ਚਲ ਬੰਦ ਕਰ ਦੋ। ਹਾਂਜੀ, ਥਣ ਲੇਵਾ ਗੁੱਲਾ ਚੈੱਕ ਕਰ ਲਓ ਜੀ, 4x4 ਅਡਰ ਦੀ ਆ ਝੋਟੀ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਦੇਖੋ, ਚੈੱਕ ਕਰੋ ਜੀ, ਥਣ ਲੇਵਾ ਅਮਰੀਕਣਾ ਗਾਵਾਂ ਵਾਂਗੂ ਲੱਗਾ ਜੇ। ਗਾੜੀਆਂ ਦੀ ਵੀ ਚੈੱਕ ਕਰਾਓ ਜੀ, ਗਾੜੀਆਂ ਦੀ ਕੈਮਰਾਮੈਨ ਸਾਹਿਬ ਗਾੜੀ ਵੀ ਥਣ ਲੇਵਾ ਚੈੱਕ ਕਰਾਓ ਜੀ। ਵੇਖੋ ਥਣ ਲੇਵਾ ਕੱਟੀ ਨੂੰ ਲੱਗਾ। ਦੁੱਧ ਝੋਟੀ ਕੋ ਹੁਣ 16 ਕਿਲੋ ਠੰਡਾ ਜੇ, ਪਰ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ 15 ਕਿਲੋ ਗਾਹਕ ਕੋ ਗਰੰਟੀ ਲੈ ਲਾਂਗੇ ਕਿ 15 ਕਿਲੋ ਦੁੱਧ ਹੁਣ ਕੱਟੀ ਕੋ ਹੈਗਾ ਜੀ। ਤੇ ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਹੋਊਗਾ ਝੋਟੀ ਦਾ, ਬਿਲਕੁਲ ਜਾਇਜ਼ ਭਾਵਾਂ 'ਚ ਝੋਟੀਆਂ ਲਈ ਜਾਣੀਆਂ ਤੇ ਜਾਇਜ਼ ਭਾਵਾਂ 'ਚ ਲਈ ਆਉਣੀਆਂ ਜੀ। ਇਧਰੋਂ ਵੀ 4x4 check ਕਰਾਓ ਅਡਰ ਜੀ, ਥਣ ਲੇਵਾ ਚੈੱਕ ਕਰਾਓ ਜੀ। ਨੇੜੇ ਇੱਥੋਂ ਕਰ ਦਿਆ ਕਰੋ, ਉਹ ਪਿੱਛੇ ਖਲੋ ਕੇ ਨਾ ਐ ਕਰ ਦੇਈਦਾ ਤੇ ਲਾਗੇ ਆ ਜਾਂਦੀ ਐ ਇਦਾਂ।
ਵੀਡੀਓ। ਹਾਂਜੀ, ਦੂਰ ਲਾਗੇ ਜਾਣ ਦੀ ਲੋੜ ਨਹੀਂ, ਇੱਥੋਂ ਐਂ ਕਰ ਦਈਏ ਨਾ, ਆਪੇ ਨਾਲ ਨਾਲ ਆ ਜਾਂਦੀ। ਆਹ ਕੱਟੀ ਆ ਗਈ ਦੋ ਦੰਦ ਜੀ ਮੂੰਹ ਤੋਂ। ਇਹਦੇ ਕੋਲ ਦੁੱਧ ਹੁਣ ਚੋਣ ਵਾਲਾ 13 ਕਿਲੋ ਬੁਲੀ ਆ ਜੀ, ਕੱਚਾ ਦੁੱਧ 13 ਲੀਟਰ ਤੇ ਮੂੰਹ ਤੋਂ ਦੋ ਦੰਦ ਆ ਝੋਟੀ। ਤੇ ਵੱਡੀ ਵੁੱਡੀ ਵੇਖ ਲਓ ਤੇ ਸਫਾਈਆਂ ਵੇਖ ਲਓ ਥੱਲੇ ਅਡਰ ਦੀਆਂ। ਮਹਾਰਾਜ ਦੀ ਕਿਰਪਾ ਦੇ ਨਾਲ ਪੂਰਾ ਸਾਫ ਸੁਥਰਾ ਅਡਰ ਆ ਤੇ ਥਣ ਲੇਵਾ ਧਾਰ ਵੇਰ ਕੇ ਡੇਅਰੀ ਤੱਕ ਜਾਊਗੀ ਆਪੇ ਆਟੋਮੈਟਿਕ ਜੀ। ਥੱਲਿਓਂ ਇੱਥੋਂ ਘੜੋਤ ਜੂਮ ਕਰਕੇ ਵਿਖਾਲ ਦਈਦੀ ਆ ਜੀ ਅਡਰ ਬਾਈ 4। ਆਹ ਗੱਲ ਆ ਜੀ ਭਾਜੀ। ਤੇ ਵੇਖੋ ਅਡਰ ਚੈੱਕ ਕਰਾਓ, ਥਣ ਨਹੀਂ ਜੇ ਪਹਿਲਣ ਕੱਟੀ ਨੇ ਦੋਂਦੀ ਨੂੰ ਇਹੋ ਜਿਹਾ ਲੱਗਦਾ ਤੇ ਟੈਰਾਲੀਨ ਕੱਪੜੇ ਵਰਗੀ ਆ। ਮਹਾਰਾਜ ਦੀ ਕਿਰਪਾ ਦੇ ਨਾਲ ਪੂਛ ਪਾਛ ਭਾਵੇਂ ਮਰੋੜ ਕੇ ਜੇਬੇ 'ਚ ਪਾ ਲਓ। ਦੇਖੋ ਥਣ ਗਲਾਸ ਵਰਗਾ ਥਣ ਜੇ, ਵੇਖੋ ਕਰੋ ਚੈੱਕ ਜੀ, ਵੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਵੇਖੋ ਚਵਾ, ਵੇਖੋ ਚਵਾ ਪਸਮਾ, ਵੇਖੋ ਜਿੱਧਰ ਮਰਜ਼ੀ ਬਹਿ ਜਾਓ, ਵੇਖੋ ਆਹ ਚੀਜ਼ਾਂ ਹੁੰਦੀਆਂ। 4x4 ਅਡਰ ਆ, ਪੂਰਾ ਟੌਪ ਦੀ ਚੀਜ਼, ਦੋ ਦੰਦ ਮੂੰਹ ਤੋਂ ਕੱਟੀ, ਲੈ ਜਾਓ ਮੇਲੇ ਲੁੱਟ ਕੇ। ਆ ਵੀ ਕੱਟੀ ਆਪਣੇ ਕੋ ਭਾਜੀ ਮਹਾਰਾਜ ਦੀ ਕਿਰਪਾ ਦੇ ਨਾਲ ਉੱਠ ਕੇ ਵਿਖਾ ਲਓ ਜੀ, ਮੂੰਹ ਤੋਂ ਦੋਂਦੀ ਆ, ਖੀਰੀ ਖੀਰੀ ਦੋਂਦੀ ਕੱਟੀ ਆ ਗਈ ਮਹਾਰਾਜ ਦੀ ਕਿਰਪਾ ਦੇ ਨਾਲ। ਪਹਿਲਾਂ ਬੂਟੀ ਵਿਖਾ ਲਓ, ਵੇਖੋ ਬਿਊਟੀ, ਫਿਰ ਥੱਲਿਓਂ ਅਡਰ ਵਿਖਾ ਲਓ 4x4। ਅਡਰ ਤੇ ਇਹੋ ਜਿਹਾ ਗਾਵਾਂ ਵਲੈਤਨਾਂ ਨੂੰ ਲੱਗਦਾ ਵਾ। ਥੱਲੇ ਬਹਿ ਕੇ ਵਿਖਾ ਦਿਓ, ਜ਼ੂਮ ਕਰਕੇ ਨੇੜੇ ਲਾ ਕੇ ਬਹਿ ਕੇ ਥੱਲੇ ਵਿਖਾ ਦਿਓ। ਦੇਖੋ ਵੀਰੇ 4x4 ਅਡਰ ਦੀ ਤੂੰ ਕਰਕੇ ਵਿਖਾ ਦੋ। ਥਣ ਨਹੀਂ ਜਿਹੋ ਜਿਹਾ ਲੱਗਦਾ ਨੋਕ ਵਾਲਾ, ਉਧਰੋਂ ਸਿੰਗੀ ਆਂਦੀ ਆ ਵੀ ਮੈਂ ਵਾਂ, ਰੰਗ ਆਂਦਾ ਵਾ ਮੈਂ ਵਾਂ। ਆਜੋ ਬਈ ਫੋਰਮੈਨ ਸਾਹਿਬ। ਤੇ ਵੇਖੋ ਇੱਧਰ ਝੋਟੀ ਵੱਡੀ, ਥੱਲੇ ਬੈਕ ਵਿਖਾਲ ਦੋ, ਜ਼ੂਮ ਕਰਕੇ ਵਿਖਾਲ ਦੋ, ਥੱਲੇ ਅਡਰ ਵਿਖਾ ਲਓ। ਅਡਰ 4x4 ਦੀ ਆ, ਬਹੁਤੀ ਗੱਲ ਬਈ ਆ ਵਾ। ਤੇ ਭਾ ਕੱਟੀਆਂ ਦੇ ਬਿਲਕੁਲ ਹੀ ਜਾਇਜ਼। ਇਹ ਏਡੀਆਂ ਵੱਡੀਆਂ ਝੋਟੀਆਂ ਲੋਕ 35 ਦੀ 40 ਦੀ ਵੇਚਦੇ ਆ ਇਹੋ ਜਿਹੀ ਅਡਰ ਵਾਲੀ, ਪਰ ਅਸੀਂ 35 40 ਦੀ। ਇੱਧਰ ਵੇਖੋ, ਵਿਖਾ ਲਓ, ਇੱਧਰ ਵਿਖਾ ਆ ਵੇ। ਅਸੀਂ ਕੱਟੀ ਸਾਰੀ 1.25 ਲੱਖ ਰੁਪਈਏ ਦੀ, 1.25 ਦੀ, ਤੇ ਵਿੱਚੋਂ 1000 ਛੋੜ ਉੱਡਦੀਆਂ ਜਾਣ। ਜਿਹੜੀਆਂ ਝੋਟੀਆਂ ਨਾ 1.25 ਲੱਖ ਚੋਂ 1000 ਛੋੜ, ਦੋ ਛੋੜ 1.23 ਦੀ ਉੱਡਦੀਆਂ ਜਾਣ ਜਿਹੜੀਆਂ। ਪਰ ਇਹੋ ਜਿਹਾ ਫੇਰ ਵਿਖਾਲ ਦੋ ਸਿੰਗ ਸ਼ਿੰਗਾਰ ਬਿਊਟੀ ਵੇਖੋ, ਸਿੰਗ ਥਾਣੀ ਉਂਗਲ ਨਹੀਂ ਜੇ ਲੰਘਦੀ। ਏਡੀ ਝੋਟੀ ਲੋਕ ਡੇਢ ਦੀ 35 40 ਦੀ, ਆਹੀ ਨਹੀਂ ਸਵਾ ਚੋਂ ਦੋ ਸ਼ੂ ਮੰਤਰ ਸ਼ੂ ਮੰਤਰ ਜਾਣ ਛੋਡਾਂ। ਆ ਜਾਓ ਇੱਧਰ ਨੂੰ ਚੈੱਕ ਕਰਾਓ, ਦੇਖੋ ਦੋ ਦੰਦ ਕੱਟੀ, ਉਹ ਵੱਡੀਆਂ ਫਿਰ ਬਾਅਦ ਚ। ਵੇਖੋ ਇੱਧਰ 4x4 ਅਡਰ ਦੀ। ਆ ਲਓ, ਮਹਾਰਾਜ ਦੀ ਕਿਰਪਾ। ਲੈ ਪੁੱਤ ਓਏ, ਲੈ ਪੁੱਤ ਓਏ, ਲੈ ਪੁੱਤ ਓਏ। ਐਦਾਂ ਠੰਡੀ ਕੱਟੀ ਇੰਨੀ ਆ, ਭਾਵੇਂ ਇਦਾਂ ਹੀ ਬਹਿ ਜਾਓ। ਵੇਖੋ, ਦੇਖੋ ਚਵਾ ਥਣ ਵੇਖੋ, ਦੇਖੋ ਚਵਾ ਆ ਵੇਖੋ, ਠੰਡੀਆਂ ਵੇਖੋ, ਬਹੁਤੀ ਗੱਲ ਠੰਡੀਆਂ। ਦੇਖੋ ਦੇਖੋ ਆ ਚੀਜ਼ਾਂ, ਪਿੱਠ ਪੁੜਾ ਵੇਖੋ ਰੰਗ, ਵੇਖੋ ਮੈਂਹ ਦਾ ਰੰਗ। ਤੇ ਉਧਰ ਵੇਖ ਲਓ, ਝੋਟੀ 18 ਕਿਲੋ ਦੁੱਧ ਵਾਲੀ ਜੇ। ਅਸੀਂ ਤੁਹਾਨੂੰ ਝੋਟੀ ਦਾ ਦੁੱਧ ਬੱਚਾ ਲਾ ਕੇ ਵਿਖਾਲ ਦਈਏ। ਲਾਡੀ, ਪਾਣੀ ਫੜਾਈ ਮੱਗ 'ਚ, ਵੀਰਾਂ ਨੂੰ ਬੱਚਾ ਲਾ ਕੇ ਵਿਖਾਲ ਦਈਏ ਸਾਰਿਆਂ ਨੂੰ। ਹਾਂ, ਪਾਣੀ ਫੜਾ ਮੱਗ 'ਚ, ਵਿਖਾਲ ਦਿੰਨੇ ਬੱਚਾ ਲਾ ਕੇ, ਚੈੱਕ ਕਰਾ ਦਿੰਨੇ ਆ ਝੋਟੀ ਦਾ। ਦੇਖੋ ਜੀ, ਮੈਨੂੰ ਤੇ ਨਾ ਇਹੋ ਜਿਹਾ ਥਣ ਜੀ ਕਰੀ ਜਾਂਦਾ ਫੋਟੋਆਂ ਹੀ ਖਿੱਚੀ ਜਾਈਏ। ਵੇਖ, ਬੜੇ ਵੀਰ ਸੋਹਣੀ ਪਿਆਰ ਕਰਦੇ ਇਹੋ ਜਿਹੀਆਂ ਝੋਟੀਆਂ ਨੂੰ ਆਪਣੀਆਂ ਨੂੰ। ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਵੀਡੀਓ ਤੇ ਵੀਡੀਓ ਆਇਆ ਕਰੂਗੀ ਤੇ ਝੋਟੀਆਂ ਆਪਣੇ ਕੋਲ 20 ਤੋਂ ਪਲੱਸ ਚਾਹੀਦੀ, ਉਹ ਵੀ ਮਿਲ ਜੂਗੀ। ਹੈਗੀਆਂ ਜੇ ਮੌਕੇ ਦੀਆਂ ਹੈਗੀਆਂ ਜੇ। ਹੁਣ ਦੇਖੋ, ਧਾਰ ਤੇ ਵੇਰ ਕੇ ਜਾਊਗੀ ਤੇ ਵੇ ਜਾਊ ਜਿੱਥੇ ਮਰਜ਼ੀ, ਸੱਤ ਨੂੰ ਲਾ ਤਾਂਗੇ ਤਾਂ ਨੂੰ। ਵੇਖੋ ਤਾਂ ਸਹੀ। ਉਹ ਲਾਡੀ, ਪਰੇ ਕੱਟਾ, ਦੂਜਾ ਬੱਚਾ ਪਰੇ ਕਰ। ਉਹ ਪਰੇ ਬੱਚਾ ਕਰ, ਉਹ ਚੁੰਗਣ ਡਿਆ ਪਰੇ ਦੀ। ਉਹ ਬੱਚਾ ਚੁੰਗ ਕੇ ਛਦਾਈਆ ਬੱਚਾ, ਖਲੋ ਜਾ। ਬੱਚਾ ਦੂਜਾ ਚੁੰਗਣ ਡਿਆ ਪਿਆ ਥੱਲੇ। ਵੇਖੋ ਤੁਸੀਂ, ਬੱਚਾ ਚੁੰਗਣ ਡਿਆ ਪਿਆ, ਦੂਜਾ ਬੱਚਾ ਚੁੰਗਣ ਡਿਆ ਪਿਆ। ਉਹਨੂੰ ਪਰੇ ਕਰ ਦੇ। ਬੱਚਾ ਚੁੰਗਣ। ਦੇਖ, 4x4 ਅਡਰ ਨਹੀਂ ਲੱਗਦਾ ਇਹੋ ਜਿਹਾ ਥਣ ਕੱਟੀ ਨੂੰ, ਜ਼ੋਰ ਹੀ ਨਹੀਂ ਇਹੋ ਜਿਹਾ ਲੱਗਦਾ, ਜੋੜ ਲੱਗਦੇ ਨਹੀਂ ਇਹੋ ਜਿਹੇ। 18 ਕਿਲੋ ਦੁੱਧ ਮੂੰਹ ਨਾਲ ਕਹਿ ਦੇਣਾ, 16 ਕਿਲੋ ਹਾਜ਼ਰ ਹੋਊ, ਹਾਜ਼ਰ ਕੰਡੇ ਵਾਲਾ। ਥਣ ਧੋ ਕੇ ਫਿਰ। ਚੈੱਕ ਕਰ, ਦੇਖ, ਵੇਖ, ਆ ਵੇਖ, ਚੈੱਕ ਕਰੋ ਥਣ। ਆ ਵੇਖ, ਚਵਾ ਚੈੱਕ ਕਰ, ਦੇਖ, ਆ ਦੇਖ, ਦੇਖ ਚਵਾ, ਵੇਖ, ਵੇਖੋ ਚਵਾ। ਤਾਂ ਹੀ ਮਰਵਾਈਆਂ ਧਾਰਾਂ ਵੀ ਵਿਖਾ ਲਈਏ ਵੀਰਾਂ ਨੂੰ, ਕਰੰਟ ਹੈਗਾ। ਦੇਖ, ਆ ਚੱਕਰ ਜੇ ਹੁਣ ਖੋਲ ਕੇ ਤੁਹਾਨੂੰ ਕੱਟੀ ਵਿਖਾਈ ਜਾ ਸਕਦੀ ਹੈ। ਪਰ ਝੋਟੀ ਬਹਿ ਕੇ, ਬਹਿ ਕੇ, ਹਾਂ ਜੀ, ਬਹਿ ਜਾਓ। ਐਨੂੰ ਬਹਿ ਕੇ ਵੇਖੋ, ਆਰਾਮ ਨਾਲ ਵੇਖੋ ਜੀ, ਆਰਾਮ ਨਾਲ ਕੱਟੀ ਵੇਖੋ ਜੀ, ਵੇਖੋ, ਦੇਖੋ ਕੱਟੀ ਕਾਹਦੀ ਆ, ਟੂੰਬ ਆ, ਟੂੰਬ ਵਰਗੀ ਆ ਕੱਟੀ।
ਦੇਖੋ ਜੀ, ਕੱਟੀ ਦੇ ਨਾ ਭਾਈ 20 ਕਿਲੋ ਦੁੱਧ ਵੀ ਪਲੂਣ ਪਾ ਦੇ, 18 ਦੀ ਤੇ ਗਰੰਟੀ ਆ ਨਾ ਆਪਣੀ ਵੀ। ਦੇਖ, 18 ਦੀ ਤੇ ਆਪਣੀ ਪੂਰੀ ਐ ਗਰੰਟੀ ਵਾਲਾ ਕੰਮ ਬਣਿਆ ਪਿਆ। ਹਾਂ, ਤੇ ਮੁੱਲ ਬਿਲਕੁਲ ਜਾਇਜ਼ ਹੋਣ। ਗਾਉਂ ਦੀ ਵਿਖਾ ਲਓ ਪਰੇ ਦੀ ਹੋ ਕੇ। ਵੇਖੋ ਥੱਲੇ ਹਾਂ ਦੀ ਅੱਗੇ ਉਹਦੀ ਵੀ ਵਿਖਾ ਲਓ, ਥਣ ਲੇਵਾ ਅੱਗੇ ਦੀ ਵਿਖਾ ਸਕਦੇ ਵੇ। ਆਹ ਚੀਜ਼ਾਂ ਬਿਊਟੀ ਬਾਟੀ ਵਿਖਾ ਲਓ। ਹਾਂ ਜੀ ਵੀਰ ਜੀ, ਬਾਕੀ ਟੌਪ ਦੀਆਂ ਚੀਜ਼ਾਂ। ਆਪਣਾ ਪਿੰਡ ਵੀਰ ਜੀ ਤੁਹਾਡੇ ਭਰਾ ਦਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਟਾਲੇ ਤੋਂ 7-8 ਕਿਲੋਮੀਟਰ, ਅਚਲ ਸਾਹਿਬ ਤੋਂ 2 ਕਿਲੋਮੀਟਰ, ਨਾਗੀਆਣਾ ਸਾਹਿਬ 2-3 ਕਿਲੋਮੀਟਰ, ਅੰਮ੍ਰਿਤਸਰ ਵੀ ਲਾਗੇ ਆ, ਟਾਂਡਾ, ਦਸੂਹਾ, ਮੁਕੇਰੀਆਂ ਨਾਲ ਹੀ ਆ, ਝਕਾਏ ਤੁਹਾਡੇ ਪਿੰਡ ਭਰਾ ਦਾ। ਸਤਿ ਸ੍ਰੀ ਅਕਾਲ।